ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਮਕੌਰ ਦੀ ਗੜ੍ਹੀ ਆਲਾ ਮੋਰਚਾ ਸਾਰਾ ਜੰਗਾਂ ਲੜ ਲਈਆਂ, ਮਾਛੀਵਾੜੇ ਵਾਲੀਆਂ ਖੇਡਾਂ ਵਰਤ ਗਈਆਂ। ਪਤਾ ਲੱਗ ਗਿਆ ਪਾਤਸ਼ਾਹ ਨੂੰ ਕਿ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਸੱਚੇ ਪਾਤਸ਼ਾਹ ਗੁਲਾਬੇ ਪੰਜਾਬੇ ਹੋਣਾਂ ਤੋਂ ਹੁੰਦੇ ਹੁੰਦੇ ਦੀਨੇ ਨਗਰ ਵਿੱਚ ਗਏ। ਉਸ ਨਗਰ ਦੇ ਵਿੱਚ ਗੁਰੂ ਸਾਹਿਬ ਨੇ ਫਿਰ ਜਫਰਨਾਮਾ ਲਿਖਿਆ। ਜਫਰਨਾਮਾ ਲਿਖ ਕੇ ਭਾਈ ਦਇਆ ਸਿੰਘ ਨੂੰ ਤੇ ਧਰਮ ਸਿੰਘ ਨੂੰ ਭੇਜਿਆ। ਇਹ ਚਿੱਠੀ ਹੈ ਜਿਹੜੀ ਚਿੱਠੀ ਤੁਸੀਂ Aurangzeb ਬਾਦਸ਼ਾਹ ਨੂੰ ਦੇਣੀ ਹੈ। Aurangzeb ਬਾਦਸ਼ਾਹ ਨੇ ਪਾਪ ਬੜੇ ਕੀਤੇ, ਕੱਲ ਤੁਸੀਂ ਸੁਣਿਆ ਚੰਗੀ ਤਰ੍ਹਾਂ। ਦਾਰਾ ਸ਼ਿਕੋਹ ਵੱਡਾ ਭਰਾ ਮਰਵਾਇਆ, ਸ਼ਾਹ ਸੂਜਾ ਇਹ ਇਹ ਭਰਾ ਦੂਜਾ ਵੀ ਮਰਵਾਇਆ, ਮੁਰਾਦ ਤੀਜਾ ਭਰਾ ਮਰਾਇਆ, ਫਿਰ ਭਤੀਜੇ ਮਰਵਾਏ, ਪਿਓ ਆਪਣੇ ਨੂੰ ਕੈਦ ਰੱਖਿਆ, ਫਿਰ ਜਾ ਕੇ ਰਾਜ ਭਾਗ ਦੀ ਪ੍ਰਾਪਤੀ Aurangzeb ਬਾਦਸ਼ਾਹ ਨੂੰ ਹੋਈ। Aurangzeb ਬਾਦਸ਼ਾਹ ਨੇ ਪੰਜਾਹ ਸਾਲ ਗੱਦੀ ਤੇ ਰਾਜ ਕੀਤਾ, ਬਹਿ ਕੇ ਆਗਰੇ ਦੇ ਕਿਲੇ ਤੇ ਪੰਜਾਹ ਸਾਲ। ਪੰਜਾਹ ਸਾਲਾਂ ਬਾਅਦ ਬੁੱਢਾ ਹੋ ਗਿਆ, ਅੱਧ ਮੋਇਆ ਸੀ, ਜਾਨ ਨਹੀਂ ਰਹੀ, ਤਾਕਤ ਨਹੀਂ ਰਹੀ। ਨੱਬੇ ਸਾਲ ਦੀ ਉਮਰ ਸੀ Aurangzeb ਬਾਦਸ਼ਾਹ ਦੀ।